ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਇਸੇ ਰੋਸ ਦੇ ਚਲਦਿਆਂ ਪਟਿਆਲਾ ਦੇ ਹਲਕਾ ਸਨੌਰ ਦੇ ਵਿੱਚ ਵੀ ਭਾਰੀ ਗਿਣਤੀ ਦੇ ਵਿੱਚ ਕਾਂਗਰਸੀਆਂ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਤੇ ਪਾਕਿਸਤਾਨ ਨੂੰ ਇਸ ਕਾਇਰਾਨਾ ਹਰਕਤ ਤੋਂ ਬਾਅਦ ਮੂੰਹ ਤੋੜਵਾਂ ਜਵਾਬ ਦੇਣ ਦੀ ਵੀ ਗੱਲ ਆਖੀ। ਇਸ ਮੌਕੇ ਕਾਂਗਰਸ ਦੇ ਸੀਨੀਅਰ ਆਗੂ ਹਰਵਿੰਦਰ ਹੈਰੀਮਾਨ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੀ ਇਸ ਕਾਇਰਾਨਾ ਹਰਕਤ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ। ਆਖਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਹੈ।
ਪਹਿਲਾਂ ਪਾਕਿਸਤਾਨ ਵੱਲੋਂ ਹੋਈ ਹੈ, ਬੜੀ ਕਾਇਰਾਨਾ ਔਰ ਕਮਜ਼ੋਰ ਦਿਲੀ ਔਰ ਡਰਪੋਕ ਵਾਲਿਆਂ ਹੋਣ ਦੇ ਉਹਨੇ ਆਪਣਾ ਸਾਬਤ ਦਿੱਤਾ ਦੇਸ਼ ਨੇ। ਔਰ ਕੋਸ਼ਿਸ਼ ਕੀਤੀ ਗਈ ਹੈ ਕਿ ਹਿੰਦੁਸਤਾਨ ਨੂੰ ਧਰਮ ਦੇ ਆਧਾਰ ਤੇ ਵੰਡਿਆ ਜਾਵੇ। ਇਹ ਪਹਿਲੀ ਵਾਰ ਹੈ ਜਦੋਂ ਦੀ ਟੈਰਰਿਜ਼ਮ ਸ਼ੁਰੂ ਹੋਈ ਹੈ ਕਿ ਧਰਮ ਦੇ ਵੰਡਣ ਦਾ ਇਹਨਾਂ ਨੇ ਕੋਸ਼ਿਸ਼ ਕੀਤੀ। ਸੰਨ 2000 ਦੇ ਵਿੱਚ ਵੀ ਇੱਕ ਪਿੰਡ ਹੈ ਛਿੱਤੀ ਸਿੰਘਪੁਰਾ, ਜਿਹੜਾ J&K 'ਚ, ਕਸ਼ਮੀਰ 'ਚ, ਜਦੋਂ ਇਹਨਾਂ ਨੇ 35 ਬੰਦੇ ਇੱਕ ਪਿੰਡ 'ਚ ਮਾਰੇ ਸੀ, ਜਿਹਦੇ ਚੋਂ 26 ਸਿੱਖ ਮਾਰੇ ਸੀ, ਉਦੋਂ ਵੀ ਸਾਰਾ ਹਿੰਦੁਸਤਾਨ ਇੱਕ ਮੁੱਠ ਹੋ ਕੇ ਖੜਾ ਹੋਇਆ ਸੀ। ਔਰ ਇਸ ਵਾਰ ਵੀ ਸਾਰਾ ਹਿੰਦੁਸਤਾਨ, ਕੱਲਾ ਹਿੰਦੁਸਤਾਨ ਨਹੀਂ, ਹਿੰਦੁਸਤਾਨ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਸਾਰੀਆਂ ਵੱਡੀਆਂ ਕੰਟਰੀਜ਼ ਨੇ ਸਪੋਰਟ ਕੀਤੀ ਹੈ ਕਿ ਐਸੀ ਹਰਕਤ ਹਿੰਦੁਸਤਾਨ 'ਚ ਨਾ ਤਾਂ ਅਸੀਂ ਪੰਜਾਬ ਵਿੱਚ 80 ਦੇ ਦਹਾਕਿਆਂ 'ਚ ਕਦੀ ਵੰਡੇ ਗਏ ਸਮਾਜ 'ਚ, ਨਾ ਅਸੀਂ 90 ਦੇ ਦਹਾਕਿਆਂ 'ਚ ਕਦੀ ਵੰਡੇ ਗਏ। ਜਿਹਨੇ ਵੀ ਕਦੀ ਹਿੰਦੁਸਤਾਨ ਨੂੰ ਸਮਾਜ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਸਾਡੇ ਹਿੰਦੁਸਤਾਨ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਕਦੀ ਕਾਮਯਾਬੀ ਨਹੀਂ ਮਿਲੀ, ਨਾ ਹੀ ਕਦੀ ਕਾਮਯਾਬ ਮਿਲੇ। ਅਸੀਂ ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰਾ ਐਸੇ ਦੇਸ਼, ਅਸੀਂ ਐਸ ਕੰਟਰੀਮੈਨ, ਇਸ ਦੇਸ਼ ਦੇ ਨਾਗਰਿਕ ਹੋ ਕੇ, ਭਾਰਤੀ ਹੁੰਦੇ ਹੋਏ ਸਾਰੇ ਇਕੱਠੇ ਖੜੇ ਆ ਔਰ ਅਸੀਂ ਐਸੀਆਂ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਇਹ ਫਿਰਕਾ ਪ੍ਰਸਤੀਆਂ ਜਿਹੜੀਆਂ ਤਾਕਤਾਂ ਸਾਡੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਚਾਹੇ ਕਿਸੇ ਦੀ ਚੂਕ ਹੋਈ ਹੈ, ਕੱਲ ਸਰਕਾਰ ਨੇ ਮੰਨਿਆ ਕਿ ਸਾਡੇ ਤੋਂ ਚੂਕ ਹੋਈ ਹੈ, ਲੇਕਿਨ ਅਸੀਂ ਇਹ ਕਾਂਗਰਸ ਪਾਰਟੀ ਅੱਜ ਮਜ਼ਬੂਤੀ ਨਾਲ ਗਵਰਨਮੈਂਟ ਦੇ ਨਾਲ ਖੜੇ ਆ ਔਰ ਦੇਸ਼ ਦੇ ਨਾਲ ਖੜੇ ਆ ਕਿ ਇਹਦਾ ਬਦਲਾ ਜੋ ਵੀ ਫੈਸਲਾ ਕਰਕੇ ਪਹਿਲਾਂ ਪਾਕਿਸਤਾਨ ਵੱਲੋਂ ਹੋਈ ਹੈ, ਬੜੀ ਕਾਇਰਾਨਾ ਔਰ ਕਮਜ਼ੋਰ ਦਿਲੀ ਔਰ ਡਰਪੋਕ ਵਾਲਿਆਂ ਹੋਣ ਦੇ ਉਹਨੇ ਆਪਣਾ ਸਾਬਤ ਦਿੱਤਾ ਦੇਸ਼ ਨੇ। ਔਰ ਕੋਸ਼ਿਸ਼ ਕੀਤੀ ਗਈ ਹੈ ਕਿ ਹਿੰਦੁਸਤਾਨ ਨੂੰ ਧਰਮ ਦੇ ਆਧਾਰ ਤੇ ਵੰਡਿਆ ਜਾਵੇ। ਇਹ ਪਹਿਲੀ ਵਾਰ ਹੈ ਜਦੋਂ ਦੀ ਟੈਰਰਿਜ਼ਮ ਸ਼ੁਰੂ ਹੋਈ ਹੈ ਕਿ ਧਰਮ ਦੇ ਵੰਡਣ ਦਾ ਇਹਨਾਂ ਨੇ ਕੋਸ਼ਿਸ਼ ਕੀਤੀ। ਸੰਨ 2000 ਦੇ ਵਿੱਚ ਵੀ ਇੱਕ ਪਿੰਡ ਹੈ ਛਿੱਤੀ ਸਿੰਘਪੁਰਾ, ਜਿਹੜਾ J&K 'ਚ, ਕਸ਼ਮੀਰ 'ਚ, ਜਦੋਂ ਇਹਨਾਂ ਨੇ 35 ਬੰਦੇ ਇੱਕ ਪਿੰਡ 'ਚ ਮਾਰੇ ਸੀ, ਜਿਹਦੇ ਚੋਂ 26 ਸਿੱਖ ਮਾਰੇ ਸੀ, ਉਦੋਂ ਵੀ ਸਾਰਾ ਹਿੰਦੁਸਤਾਨ ਇੱਕ ਮੁੱਠ ਹੋ ਕੇ ਖੜਾ ਹੋਇਆ ਸੀ ਔਰ ਇਸ ਵਾਰ ਵੀ ਸਾਰਾ ਹਿੰਦੁਸਤਾਨ, ਕੱਲਾ ਹਿੰਦੁਸਤਾਨ ਨਹੀਂ, ਹਿੰਦੁਸਤਾਨ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਸਾਰੀਆਂ ਵੱਡੀਆਂ ਕੰਟਰੀਜ਼ ਨੇ ਸਪੋਰਟ ਕੀਤੀ ਹੈ ਕਿ ਐਸੀ ਹਰਕਤ ਹਿੰਦੁਸਤਾਨ 'ਚ ਨਾ ਤਾਂ ਅਸੀਂ ਪੰਜਾਬ ਵਿੱਚ 80 ਦੇ ਦਹਾਕਿਆਂ 'ਚ ਕਦੀ ਵੰਡੇ ਗਏ ਸਮਾਜ 'ਚ, ਨਾ ਅਸੀਂ 90 ਦੇ ਦਹਾਕਿਆਂ 'ਚ ਕਦੀ ਵੰਡੇ ਗਏ। ਜਿਹਨੇ ਵੀ ਕਦੀ ਹਿੰਦੁਸਤਾਨ ਨੂੰ ਸਮਾਜ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਸਾਡੇ ਹਿੰਦੁਸਤਾਨ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਕਦੀ ਕਾਮਯਾਬੀ ਨਹੀਂ ਮਿਲੀ, ਨਾ ਹੀ ਕਦੀ ਕਾਮਯਾਬ ਮਿਲੇ। ਅਸੀਂ ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰਾ ਐਸੇ ਦੇਸ਼, ਅਸੀਂ ਇਸ ਕੰਟਰੀਮੈਨ, ਇਸ ਦੇਸ਼ ਦੇ ਨਾਗਰਿਕ ਹੋ ਕੇ, ਭਾਰਤੀ ਹੁੰਦੇ ਹੋਏ ਸਾਰੇ ਇਕੱਠੇ ਖੜੇ ਆ ਔਰ ਅਸੀਂ ਐਸੀਆਂ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਇਹ ਫਿਰਕਾ ਪ੍ਰਸਤੀਆਂ ਜਿਹੜੀਆਂ ਤਾਕਤਾਂ ਸਾਡੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਚਾਹੇ ਕਿਸੇ ਦੀ ਚੂਕ ਹੋਈ ਹੈ, ਕੱਲ ਸਰਕਾਰ ਨੇ ਮੰਨਿਆ ਕਿ ਸਾਡੇ ਤੋਂ ਚੂਕ ਹੋਈ ਹੈ, ਲੇਕਿਨ ਅਸੀਂ ਇਹ ਕਾਂਗਰਸ ਪਾਰਟੀ ਅੱਜ ਮਜ਼ਬੂਤੀ ਨਾਲ ਗਵਰਨਮੈਂਟ ਦੇ ਨਾਲ ਖੜੇ ਆ ਔਰ ਦੇਸ਼ ਦੇ ਨਾਲ ਖੜੇ ਆ ਕਿ ਇਹਦਾ ਬਦਲਾ ਜੋ ਵੀ ਫੈਸਲਾ ਕਰਕੇ ਲੈਣਗੇ, ਅਸੀਂ ਇਨ ਬਿਨ ਉਹਦੇ ਨਾਲ ਉਹਦੀ ਸਪੋਰਟ ਕਰਾਂਗੇ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖੀਆਂ ਤਸਵੀਰਾਂ, ਹਰ ਕਿਤੇ ਵਿਰੋਧ ਦੇਖਣ ਨੂੰ ਮਿਲ ਰਿਹਾ। ਭਾਵੇਂ ਕਿਸੇ ਵੀ ਧਰਮ ਦੇ ਲੋਕ ਨੇ, ਤਾਂ ਉਹ ਹਰ ਕੋਈ ਇਸ ਅੱਤਵਾਦੀਆਂ ਦੀ ਘਟਨਾ ਨੂੰ ਨਿੰਦਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਹਰ ਕੋਈ ਇਹ ਗੱਲ ਕਹਿੰਦਾ ਹੈ ਕਿ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਤਾਂ ਦੂਜੇ ਪਾਸੇ ਭਾਰਤ ਦੇ ਵੱਲੋਂ ਵੀ ਐਕਸ਼ਨ ਕੀਤੇ ਜਾ ਰਹੇ ਨੇ ਲਗਾਤਾਰ, ਜਿਸ ਤਰੀਕੇ ਦੇ ਨਾਲ ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ, ਜੋ ਪਾਕਿਸਤਾਨੀ ਇੱਧਰ ਆਏ ਹੋਏ ਨੇ 48 ਘੰਟੇ ਦਾ ਸਮਾਂ ਦੇ ਦਿੱਤਾ, ਤੇ ਨਾਲ ਹੀ ਜਿਹੜੇ ਨੇ ਵਪਾਰਿਕ ਸਾਂਝ ਜਿਹੜੀ ਆ ਉਹ ਵੀ ਖਤਮ ਕੀਤੀ ਜਾ ਰਹੀ ਆ, ਸਿੰਧੂ ਜਲ ਸਮਝੌਤੇ ਨੂੰ ਰੱਦ ਕਰ ਦਿੱਤਾ ਗਿਆ। ਤਾਂ ਲਗਾਤਾਰ ਐਕਸ਼ਨ ਵੀ ਕੀਤਾ ਜਾ ਰਿਹਾ। ਅੱਤਵਾਦੀ ਇੱਕ ਜਿਹੜਾ ਪਹਿਲਗਾਮ ਹਮਲੇ ਦੇ ਵਿੱਚ ਸ਼ਾਮਲ ਸੀ, ਉਸ ਦਾ ਘਰ ਤੱਕ ਜੋ ਪੁਲਵਾਮਾ ਦੇ ਵਿੱਚ ਆ, ਉਸ ਦੇ ਘਰ ਨੂੰ ਵੀ ਸੁਰੱਖਿਆ ਬਲਾਂ ਦੇ ਵੱਲੋਂ ਉਡਾ ਦਿੱਤਾ ਗਿਆ, ਉਸ ਦਾ ਘਰ ਵੀ ਨਸਤੋ ਨਬੂਦ ਕਰ ਦਿੱਤਾ ਗਿਆ। ਤਾਂ ਹਰ ਪਾਸੇ, ਭਾਵੇਂ ਜੰਮੂ ਕਸ਼ਮੀਰ, ਭਾਵੇਂ ਸ਼੍ਰੀਨਗਰ, ਭਾਵੇਂ ਦਿੱਲੀ ਹੈ, ਭਾਵੇਂ ਪੰਜਾਬ ਹੈ, ਤਾਂ ਹਰ ਪਾਸੇ ਇਸ ਘਟਨਾ ਦੀ ਨਿਖੇਧੀ ਕੀਤੀ ਜਾ ਰਹੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਬੁਜ਼ਦਿਲਾਂ ਨੇ ਆਮ ਲੋਕਾਂ ਨੂੰ ਜੋ ਉੱਥੇ ਘੁੰਮਣ ਆਏ ਸੀ ਉਹਨਾਂ ਨੂੰ ਇਸ ਤਰੀਕੇ ਨਾਲ ਨਿਸ਼ਾਨਾ ਬਣਾਇਆ, ਧਰਮ ਪੁੱਛਿਆ, ਕਲਮਾ ਪੜਨ ਦੇ ਲਈ ਕਿਹਾ, ਬਾਅਦ ਦੇ ਵਿੱਚ ਗੋਲੀ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਹ ਇੱਕ ਬੁਜ਼ਦਿਲੀ ਦੀ ਨਿਸ਼ਾਨੀ ਆ ਵਾਕਈ ਹੀ।